ਜੀ ਸਰ, ਤੁਹਾਡੀ ਅਗਵਾਈ ਵਿੱਚ ਵੱਡੇ ਕਾਫਲੇ 'ਚ ਰੈਲੀ ਕੱਢੀ ਗਈ ਹੈ, ਕੀ ਕਹੋਗੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਸਾਰੇ ਲੋਕ ਜਿਹੜੇ ਆ ਉਹ ਮੌਜੂਦਾ ਸਰਕਾਰ ਦੀਆਂ ਨੀਤੀਆਂ ਤੋਂ ਬੜੇ ਦੁਖੀ ਹੈ। ਲੋਕਾਂ ਦਾ, ਗਰੀਬ ਵਰਗ ਦਾ ਖਾਸ ਕਰਕੇ ਇਸ ਸਰਕਾਰ ਨੇ ਕਚੂੰਬਰ ਕੱਢਿਆ ਹੋਇਆ ਹੈ ਔਰ ਕਾਂਗਰਸ ਪਾਰਟੀ ਜਿਹੜੀ ਹੈ ਇਸ ਵੇਲੇ ਮੁੱਖ ਵਿਰੋਧੀ ਪਾਰਟੀ ਹੋਣ ਕਰਕੇ ਸਾਡਾ ਫਰਜ਼ ਬਣਦਾ ਕਿ ਸਰਕਾਰ ਦੀਆਂ ਮਾੜੀਆਂ ਨੀਤੀਆਂ ਨੂੰ ਉਜਾਗਰ ਕਰੀਏ।
ਜੀ
ਔਰ election ਜਿਹੜੀ ਹੈ ਇਹ, ਕਿਉਂਕਿ ਇਹ ਪੰਚਾਇਤੀ ਚੋਣਾਂ ਹਨ, ਇਹਦੇ 'ਚ ਬਹੁਤ ਸਾਰੇ ਸਾਡੇ ਜਿਹੜੇ ਕੈਂਡੀਡੇਟ ਹੈ ਉਹ ਆਪਣੇ ਆਪਣੇ ਤਰੀਕੇ ਨਾਲ ਲੱਗੇ ਹੋਏ ਹੈ ਔਰ ਅਸੀਂ ਵੀ ਹਰੇਕ ਜਗ੍ਹਾ ਜਾ ਕੇ ਦੇਖਿਆ ਕਿ ਲੋਕਾਂ ਦੇ ਵਿੱਚ ਕਾਂਗਰਸ ਪਾਰਟੀ ਲਈ ਫਿਰ ਬੜਾ ਰੁਝਾਨ ਅੱਛਾ ਚੱਲ ਰਿਹਾ ਹੈ, ਬੜਾ ਸਤਿਕਾਰ ਮਿਲ ਰਿਹਾ ਹੈ।
ਜੀ ਜੀ
ਔਰ ਆਹ ਰੋਡ ਸ਼ੋਅ ਜਿਹੜਾ ਅਸੀਂ ਕੱਢਿਆ, ਇਹਦੇ 'ਚ ਨੌਜਵਾਨ ਸਾਥੀ ਸਾਡੇ ਵੱਡੀ ਗਿਣਤੀ ਜੁੜੇ ਹੈ ਔਰ ਤਕਰੀਬਨ ਅਸੀਂ 10 ਜ਼ੋਨ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਦੇ ਔਰ ਤਕਰੀਬਨ ਹਰੇਕ ਬਲਾਕ ਦੇ ਵਿੱਚ 25-25 ਜ਼ੋਨ ਹੈ, ਉਹਨਾਂ ਦੇ ਵਿੱਚ ਸਾਰੇ ਕੈਂਡੀਡੇਟ ਦਿੱਤੇ ਔਰ ਬਹੁਤ ਵਧੀਆ ਕੈਂਡੀਡੇਟ ਦਿੱਤੇ ਆ।
ਵਿਸ਼ਾਲ ਜੀ ਬਾਰੇ ਕੀ?
ਵਿਸ਼ਾਲ ਆਨੰਦ ਜੀ ਜਿਹੜੇ ਸਾਡੇ ਯੂਥ ਦੇ ਪ੍ਰਧਾਨ ਹੈ, ਇਹਨਾਂ ਨੇ ਬੜੀ,
ਅੱਛਾ, ਇਹਨਾਂ ਦੇ ਨਾਮ 'ਚ ਇੱਕ ਗੱਲ ਮੇਰੇ ਜ਼ਿਹਨ 'ਚ ਆ ਗਈ, ਨਾਮ ਵਿਸ਼ਾਲ ਆਨੰਦ ਹੈ, ਇੰਨੀਆਂ ਵਿਸ਼ਾਲ ਵੋਟਾਂ ਪੈ ਜਾਏਗੀ ਕਿ ਮਨ ਆਨੰਦ ਹੋ ਜਾਊਗਾ?
ਹਾਂ, ਉਹ ਤਾਂ ਤੁਸੀਂ ਨਾਂ ਤੋਂ ਜਿਸ ਤਰ੍ਹਾਂ ਸਮਝਦੇ ਆ ਕਿ ਹੁਣ ਤੁਹਾਨੂੰ ਲੱਗਦਾ ਹੋਣਾ ਕਿ ਇਹ ਜਿੰਨੇ ਨੌਜਵਾਨ ਇਹਨਾਂ ਦੇ ਨਾਲ ਲੱਗੇ ਆ, ਜਿੰਨੇ ਬਜ਼ੁਰਗਾਂ ਦਾ ਆਸ਼ੀਰਵਾਦ ਇਹਨਾਂ ਨੇ ਲਿਆ ਔਰ ਬਹੁਤ ਵੱਡਾ ਇੱਕ ਕਾਫਲਾ ਬਣਾ ਕੇ।
ਅੱਛਾ, ਇੱਕ ਨਾ ਮੇਰਾ ਸਵਾਲ ਹੈ, ਬੰਗੇ ਤੁਸੀਂ ਬੜੀ ਮਿਹਨਤ ਕਰ ਰਹੇ ਹੋ, ਇੱਕ ਨਾ ਸਵਾਲ ਹੈ ਕਿ ਮਾਈਨਿੰਗ ਨੂੰ ਲੈ ਕੇ ਨਵਾਂ ਸ਼ਹਿਰ ਵਿੱਚ ਜੇ ਆਪਾਂ ਦੇਖੀਏ ਮਾਈਨਿੰਗ ਬਹੁਤ ਧੜੱਲੇ ਨਾਲ ਹੋ ਰਹੀ ਹੈ।
ਜੀ ਜੀ ਬਿਲਕੁਲ, ਹਾਂਜੀ,
ਅੱਛਾ, ਗੜ੍ਹਸ਼ੰਕਰ ਤੋਂ ਇੱਕ ਸਾਡੀ ਨੌਜਵਾਨ ਨੇਤਾ ਹੈ, ਉਹ ਤਾਂ ਵੰਗਾਰ ਦਿੰਦੀ ਇੱਕ ਵਾਰੀ ਸਰਕਾਰ ਨੂੰ, ਪਰ ਨਵੇਂ ਸ਼ਹਿਰ 'ਚ ਕੋਈ ਉੱਠਦਾ ਕਿਉਂ ਨਹੀਂ?
ਹਾਂ।
ਫਿਰ ਕਿਤੇ ਕੋਈ ਗੰਢ ਤੁੱਕ ਤਾਂ ਨਹੀਂ ਹੋ ਗਈ?
<laughs> ਦੇਖੋ, ਸਾਡੀ ਗੱਲ ਤੋਂ ਤਾਂ ਇਹਨਾਂ ਨਾਲ ਹੋ ਹੀ ਨਹੀਂ ਸਕਦੀ, ਕਿਉਂਕਿ ਇਹ ਜਿਹੜੇ ਲੋਕ ਹੈ ਇਹ ਕਦੇ ਵੀ ਇਹ ਲੋਕਤੰਤਰ ਦਾ ਭਲਾ ਚਾਹਣ ਵਾਲੇ ਨਹੀਂ ਹੈਗੇ।
ਜੀ ਜੀ।
ਇਹਨਾਂ ਨੇ ਹਰ ਚੀਜ਼ ਨੂੰ ਸੈਂਟਰਲਾਈਜ਼ ਕਰਤਾ ਔਰ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਲੋਕਤੰਤਰ ਨੂੰ ਮਜ਼ਬੂਤ ਕੀਤਾ। ਇਹ ਜਿਹੜੀਆਂ ਮੌਜੂਦਾ ਸਰਕਾਰ ਦੀਆਂ ਪਾਲਿਸੀਆਂ ਉਹ ਬੜੀਆਂ ਮਾੜੀਆਂ ਹੈ ਔਰ ਇਹਨਾਂ ਨੇ ਮਾਈਨਿੰਗ ਦੇ ਵਿੱਚ ਬਹੁਤ ਕਮਾਈ ਕੀਤੀ ਹੈ। ਇਹਨਾਂ ਦੇ ਬਾਅਦ
ਪਰ ਵਿਰੋਧੀ ਨਵੇਂ ਸ਼ਹਿਰ ਏਰੀਆ 'ਚ ਜੇ ਇੱਧਰ ਚੁੱਪ ਹੈ, ਕਿਉਂਕਿ ਬੰਗੇ ਤਾਂ ਹੁੰਦੀ ਨਹੀਂ ਮਾਈਨਿੰਗ,
ਬੰਗੇ 'ਚ ਨਹੀਂ ਹੁੰਦੀ, ਨਵਾਂ ਸ਼ਹਿਰ 'ਚ ਹੁੰਦੀ ਹੈ, ਗੜ੍ਹਸ਼ੰਕਰ 'ਚ ਹੁੰਦੀ ਹੈ, ਬਲਾਚੌਰ 'ਚ ਹੁੰਦੀ ਹੈ।
ਫਿਰ ਵਿਰੋਧੀ ਚੁੱਪ ਕਿਉਂ ਨੇ?
ਬੰਗਾ ਨਹੀਂ, ਅਸੀਂ ਤਾਂ ਚੁੱਪ ਨਹੀਂ, ਅਸੀਂ ਤਾਂ ਰੌਲਾ ਪਾਉਂਦੇ ਹਾਂ, ਹਮੇਸ਼ਾ ਹੀ ਕਹਿੰਦੇ ਹਾਂ ਕਿ ਇਹ ਸਾਰੀ ਰਾਤ ਜਿਹੜੀ ਉਹ ਮਾਈਨਿੰਗ ਚੱਲਦੀ ਹੈ, ਤੁਸੀਂ ਵੀ ਕਹਿੰਦੇ ਆ, ਪਰ ਸਰਕਾਰ ਜਿਹੜੀ ਹੈ ਇਹ ਸੁਣਦੀ ਨਹੀਂ। ਇਹਨਾਂ ਦੇ ਕੰਨ ਬੰਦ ਹੈ, ਇਹਨਾਂ ਨੂੰ ਸਿਰਫ ਪੈਸਾ ਚਾਹੀਦਾ।
ਜੀ ਚਲੋ, ਹੁਣ ਲਾਸਟ ਸਮਾਂ ਹੈ, ਬਹੁਤ ਥੋੜਾ ਸਮਾਂ ਰਹਿ ਗਿਆ ਪ੍ਰਚਾਰ ਦੇ ਲਈ, ਕੀ ਅਪੀਲ ਕਰ?
ਇਹੀ ਬੇਨਤੀ ਕਰਾਂਗੇ ਕਿ ਕਾਂਗਰਸ ਪਾਰਟੀ ਦਾ ਤੁਸੀਂ ਪ੍ਰਸ਼ਾਸਨ ਦੇਖਿਆ, ਰਾਜ ਦੇਖਿਆ, ਕਦੇ ਇਹੋ ਜਿਹੀ ਗੁੰਡਾਗਰਦੀ ਨਹੀਂ ਹੋਈ, ਕਦੇ ਇਹੋ ਜਿਹੀ ਲੁੱਟ ਖਸੁੱਟ ਨਹੀਂ ਹੋਈ, ਥਾਣੇ ਕਚਹਿਰੀਆਂ 'ਚ ਇਸ ਤਰ੍ਹਾਂ ਲੋਕਾਂ ਦੀ ਛਿੱਲ ਨਹੀਂ ਲਾਹੀ ਗਈ ਸੀਗੀ।
ਫਾਈਲ ਲੈ ਕੇ ਵੀ ਨਹੀਂ ਭੱਜੇ ਲੋਕ।
ਹਾਂ ਹਾਂ, ਤੇ ਉਹ ਤੁਸੀਂ ਮੁੜ ਕੇ ਉਹੀ ਤਰ੍ਹਾਂ ਦੇ ਪੰਜਾਬ ਦੇ ਜਿਹੜੇ ਹਾਲਾਤ ਹੈ ਉਹ ਦੇਖਣਾ ਚਾਹੁੰਦੇ ਆ ਤੇ ਕਾਂਗਰਸ ਪਾਰਟੀ ਨੂੰ ਜ਼ਰੂਰ ਵੋਟਾਂ ਪਾਓ।
ਜੀ ਵਿਸ਼ਾਲ ਜੀ, ਮੈਂ ਚਾਹੁੰਦਾ ਇੱਕ ਵਾਰ ਤੁਸੀਂ ਵੀ ਅਪੀਲ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਪਾਰਟੀ ਨੇ ਮੈਨੂੰ ਜਿਹੜੀ ਬਲਾਕ ਸੰਮਤੀ ਦੀ ਮੈਨੂੰ ਆਪਣੀ ਦਾ ਟਿਕਟ ਦਿੱਤੀ ਹੈਗੀ ਆਪਣੀ ਇੱਥੇ election ਲੜਨ ਵਾਸਤੇ, ਤਾਂ ਮੈਂ ਕਾਂਗਰਸ ਪਾਰਟੀ ਨੂੰ ਭਰੋਸਾ ਦਵਾਉਂਦਾ ਆ ਕਿ ਮੈਂ ਕਾਂਗਰਸ ਪਾਰਟੀ ਵਾਸਤੇ ਇਹ ਟਿਕਟ ਉਹਦੇ ਝੋਲੀ 'ਚ ਪਾਊਂਗਾ ਜੀ। ਅਤੇ ਬਾਕੀ ਜੋ ਸਾਡਾ ਪਿੰਡ ਔੜ ਦਾ ਬਲੋਕ ਇਹਨਾਂ ਨੇ ਖੋਹ ਲਿਆ ਸਾਡੇ ਤੋਂ, ਠੀਕ ਨਹੀਂ, ਉਹ ਅਸੀਂ ਜਦੋਂ ਸਰਕਾਰ ਕਾਂਗਰਸ ਪਾਰਟੀ ਦੀ ਆਊਗੀ, ਅਸੀਂ ਉਹ ਬਲੋਕ ਵਾਪਸ ਲੈ ਕੇ ਆਵਾਂਗੇ। ਮੈਂ ਲੋਕਾਂ ਦੇ ਨਾਲ ਵਚਨਬੱਧ ਆ ਜੀ। ਅਤੇ
ਸਤਵੀਰ ਜੀ ਨੇ ਕੀ ਮਾਰਗਦਰਸ਼ਨ ਕੀਤਾ ਤੁਹਾਡਾ? ਖੜੇ ਨਾਲ ਡਟ ਕੇ?
ਹਾਂਜੀ, ਸਤਵੀਰ ਭਾਜੀ ਮੇਰੇ ਨਾਲ ਡਟ ਕੇ ਖੜੇ ਆ ਜੀ, ਮੇਰੇ ਵੱਡੇ ਭਰਾ ਆ ਜੀ।
ਜੀ। ਇਹ ਐਸੇ ਜਿੰਨਾ ਖੜਦੇ ਹੋਏ ਉਹਨਾਂ ਖੜ ਜਾਂਦੇ ਆ
ਅਤੇ ਹਾਂ, ਇਹ ਡਟ ਕੇ ਜੀ ਮੋਢੇ ਨਾਲ ਮੋਢਾ ਇਹਨਾਂ ਦਾ ਲਾ ਲੈਂਦੇ ਆ ਜੀ, ਬਸ ਇਹ ਛੱਡਦੇ ਨਹੀਂ ਜੀ ਬਸ ਜੀ।
ਜੀ। ਚਲੋ ਉਮੀਦ ਕਰਦੇ ਹਾਂ।
ਹਾਂਜੀ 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 ਹਾਂਜੀ,
ਬੜਾ ਲੰਬਾ ਸਫ਼ਰ ਹੈ ਇਹਨਾਂ ਨਾਲ,
ਚਲੋ ਬਹੁਤ
ਠੀਕ
ਬਹੁਤ ਪੁਰਾਣਾ ਪਿਆਰ ਹੈ।
ਸ਼ੁਭਕਾਮਨਾਵਾਂ, ਬਹੁਤ ਸ਼ੁਭਕਾਮਨਾਵਾਂ।
ਠੀਕ ਠੀਕ ਹੈ ਜੀ।
ਠੀਕ ਹੈ ਸਰ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
Thank you ਜੀ, thank you ਸੂਰੀ ਸਾਹਿਬ, ਸ਼ੁਕਰੀਆ।
ਜੈ ਰਾਜੇ ਦੀ।
ਓਕੇ।